માન્યો ਡੀਜੀપી ਸਾહ પંજાબ ਤੇ ਡાઈજી ફરીદકોટ રેન્જ ਦੀ ડિરેક્શનલ تے કામ કરਦੇ ਹੋયા બાગાપુરાના પોલીસ સ્ટેશન ਦੀ ટીમ ਨੂੰ ਡੀએસપી બાગાપુરાના ਦੀ સુપરવિઝન ਹੇਠ ਇੱਕ ਅਚੀਵਮੈਂਟ ਮਿਲੀ ਹੈ ਐਦੇ ਵਿੱਚ ਮਿਤੀ 28/9/2024 ਨੂੰ ਇੱਕ ਫਲਿੱਪਕਾਰਡ ਕੰਪਨੀ ਦਾ ਕੈਂਟਰ ਬાગાપુરાના ਤੋਂ ਚੰਨੂਵਾਲ ਨੂੰ ਜਾ ਰਿਹਾ ਸੀ ਉਹਦੇ ਵਿੱਚ ਡਿਲੀਵਰੀ ਦਾ ਸਾਰਾ ਸਮਾਨ ਸੀ ਫਲਿੱਪਕਾਰਡ ਕੰਪਨੀ ਦਾ ਤੇ ਇਹਨੂੰ ਜਿਹੜਾ ਹੈ ਉਹ ਕੈਂਟਰ ਖੋ ਕੇ ਲੈ ਗਏ ਸਟਾਰਟਿੰਗ ਦੇ ਵਿੱਚ ਸਾਨੂੰ ਆ ਸਨੇਚਿੰਗ ਲੱਗੀ ਸੀ ਅਸੀਂ ਸਨੇਚਿੰਗ ਦਾ ਪਰਚਾ ਦੇ ਦਿੱਤਾ ਸੀ ਐਫ ਆਰ ਨੰਬਰ 149 ਅੰਡਰ ਸੈਕਸ਼ਨ 304 35 ਬੀ ਐਨ ਐਸ ਬਾਅਦ ਚ ਜਦੋਂ ਡੀ ਐਸ ਪੀ ਸਾਹਿਬ ਤੇ ਐਸ ਐਚ ਓ ਸਾਹਿਬ ਦੀ ਟੀਮ ਨੇ ਸਾਡੀ ਮੋਗੇ ਪੁਲਿਸ ਦੀ ਟੀਮ ਨੇ ਇਹਨੂੰ ਡੁੰਗਾਈ ਨਾਲ ਦੀ ਤਫਤੀਸ਼ ਕੀਤੀ ਤਾਂ ਆ ਇੱਕ ਪ੍ਰੀ ਪਲਾਨਡ ਡਕੈਤੀ ਸੀਗੀ ਬਾਅਦ ਦੀ ਤਫਤੀਸ਼ ਚ ਖੁਲਾਸਾ ਹੋਇਆ ਇਹਦਾ ਤੇ ਉਹਦੇ ਵਿੱਚ ਅੱਗੇ ਤਫਤੀਸ਼ ਕਰਦੇ ਆ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਸੀ ਉਨ੍ਹਾਂ ਦੀ ਪਛਾਣ ਕਰ ਲਈ ਉਹਦੇ ਵਿੱਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਤੇ ਜਿਹੜਾ ਲੁੱਟਦਾ ਸਮਾਨ ਸੀ ਉਹ ਵੀ ਸਾਰਾ ਸਮਾਨ ਲਗਭਗ ਰਿਕਵਰ ਹੋ ਗਿਆ ਹੈ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਸਾਰਾ ਸਮਾਨ ਸੀਲ ਬੰਦ ਸੀ ਉਹਦੇ ਵਿੱਚ ਸਾਨੂੰ ਲਿਸਟ ਜਿਹੜੀ ਆ ਉਹ ਥੋੜੀ ਲੇਟ ਮਿਲੀ ਹੈ ਬਟ ਸਾਰਾ ਸਮਾਨ ਆਲਮੋਸਟ ਰਿਕਵਰ ਹੋ ਗਿਆ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਹਰਦੀਪ ਸਿੰਘ ਉਰਫ ਅਰਸ਼ ਆ ਪਿੰਡ ਗਿਲਪੱਤੀ ਬਾਣੂਕੇ ਦਾ ਰਹਿਣ ਵਾਲਾ ਰਾਜਵਿੰਦਰ ਸਿੰਘ ਪੁੱਤਰ ਰਣਦੀਰ ਸਿੰਘ ਵਾਸੀ ਲੰਗਿਆਣਾ ਨਵਾ ਤੇ ਆਕਾਸ਼ਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਲੰਗਿਆਣਾ ਨਵਾ ਇਹ ਤਿੰਨ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ ਜਿਹੜਾ ਹਰਦੀਪ ਸਿੰਘ ਉਰਸ਼ ਆ ਐਸਸੀ ਕੰਪਨੀ ਦਾ ਇੱਕ ਸਾਬਕਾ ਮੁਲਾਜ਼ਮ ਹੈ ਆਹੀ ਐਸ ਪੂਰੀ ਡਕੈਤੀ ਦਾ ਮਾਸਟਰਮਾਈਂਡ ਹੈ ਐਨੇ ਸਾਰਾ ਪਲਾਨ ਕੀਤਾ ਸੀ ਤੇ ਥੋੜਾ ਤੇ ਧਾਰਧਾਰ ਹਥਿਆਰ ਦਿਖਾ ਕੇ ਉਹ ਡਰਾਈਵਰ ਤੋਂ ਲੁੱਟ ਕੇ ਲੈ ਗਏ ਸੀ ਤੇ ਆ ਜਿਹੜੀ ਡਿਲੀਵਰੀ ਕੰਪਨੀ ਹੈ ਉਹਦੇ ਕੰਪਨੀ ਦੇ ਮੈਨੇਜਰ ਦੇ ਬਿਆਨਾਂ ਤੇ ਅਸੀਂ ਸਟਾਰਟਿੰਗ 'ਚ ਐਫ ਆਈ ਆਰ ਰਜਿਸਟਰ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਸੀ ਉਹਦੇ ਵਿੱਚ ਇਹਨਾਂ ਦੇ ਪੂਰੀ ਟੀਮ ਨੇ ਐਸ ਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਹੇਠ ਵਧੀਆ ਕੰਮ ਕਰਦੇ ਹੋਏ ਸਾਰਾ ਸਮਾਨ ਇਹਦੇ ਵਿੱਚ ਮੋਬਾਈਲ ਆਈਫੋਨ 15 ਜਿਹੜੇ ਟੋਟਲ 60 ਨੇ ਮੋਬਾਈਲ ਸੈਮਸੰਗ ਅਤੇ ਹੋਰ ਕੰਪਨੀ ਦੇ ਟੋਟਲ 77 ਐਪਲ ਦੇ 에ਰਪੋਰਟ ਅਤੇ ਦੂਜੀ ਕੰਪਨੀਆਂ ਦੇ 에ਰਪੋਰਟ ਟੋਟਲ 139 ਤੇ ਇੱਕ ਲੀਨੋਵਾ ਦਾ ਟੈਬ ਹੈ ਇਹਦੇ ਵਿੱਚ ਜਿਹੜਾ ਟਾਟਾ ਇਸ ਜਿਹਦੇ ਵਿੱਚ ਲਦਕੇ ਲੈ ਗਈ ਸੀ ਸਾਰਾ ਸਮਾਨ ਲੁੱਟਣ ਤੋਂ ਬਾਅਦ ਉਹ ਵੀ ਰਿਕਵਰ ਕਰ ਲਿਆ ਤੇ ਮੋਟਰਸਾਈਕਲ ਜਿਹਦੇ ਵਿੱਚ ਬੰਦੇ ਆਏ ਸੀ ਇਸ ਦਿਨ ਨਾਲ ਉਹ ਵੀ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ ਇਹਨਾਂ ਦੇ ਵਿੱਚੋਂ ਦੋ ਦੋਸ਼ੀ ਆਕਾਸ਼ ਤੇ ਅਜੇ ਜਿਹੜੇ ਫੜਨ ਵਾਲੇ ਰਹਿੰਦੇ ਆ ਇਹਨਾਂ ਦਾ ਸਾਫਕਾਰ ਰਿਕਾਰਡ ਵੀ ਹੈਗਾ ਇਹਨਾਂ ਤੇ ਲੜਾਈ ਝਗੜੇ ਦੇ ਤੇ ਆਕਾਸ਼ ਤੇ ਨਾਲ ਆਮਜ਼ੈਟ ਦੇ ਪਰਚੇ ਵੀ ਦਰਜ ਨੇ ਜੀ ਸਰ ਹਬੀਬ ਕਿਥੋਂ ਦਾ ਰਹਿਣ ਵਾਲਾ ਜੇਵਾ ਕੰਪਨੀ ਦੇ ਵਿੱਚ ਕੰਮ ਕਰਦਾ ਹੋਇਆ ਆ ਗਿਲਪਤੀ ਮਾਣੂ ਕੇ ਪਿੰਡ ਦਾ ਰਹਿਣ ਵਾਲਾ ਫਿਰ ਕੰਪਨੀ ਚੋਂ ਕਦੋਂ ਇਹ ਖਟਿਆ ਸੀ ਲਗਭਗ 6 ਮਹੀਨੇ ਹੋ ਗਏ ਇਹਨੂੰ ਹਟਾਏ ਹੋਏ ਜਾਣਕਾਰੀ ਚੀਜ਼ ਸਰ ਬਈ ਇਦਾਂ ਪਾਰਸਲ ਆnde ਜਾਂ ਕੰਟੇਨਰ ਹਾਂ ਕਿਉਂਕਿ ਆ ਪਹਿਲਾਂ ਕੰਪਨੀ ਦੇ ਵਿੱਚ ਐਸ ਡਿਲੀਵਰ ਬੋਏ ਡਿਲੀਵਰੀ ਬੋਏ ਵੀ ਕੰਮ ਕਰ ਚੁੱਕਿਆ ਹੈ ਤੇ ਅਨੁਸਾਰੀ ਜਾਣਕਾਰੀ ਹੈਗੀ ਸੀ ਇਹਨੂੰ ਰੂਟ ਦਾ ਵੀ ਸਾਰੇ ਦਾ ਪਤਾ ਸੀ ਇੰਸਰ ਬਾਕੀ ਨਾਲ ਸੰਪਰਕ ਕਿਵੇਂ ਹੋਇਆ ਜੀ ਜਿਹੜੇ ਆ ਦੋ ਤਾਂ ਜੀ ਇਹਦੇ ਪਿੰਡ ਦੇ ਹੀ ਨੇ ਬਾਕੀ ਨਾਲ ਵਾਲੇ ਪਿੰਡ ਦੇ ਹੈਗੇ ਇਹਨਾਂ ਨੂੰ ਪਹਿਲਾਂ ਤੋਂ ਹੀ ਨਾਲ ਜਿਹਦਾ ਏਸ ਹੈ ਨਾ ਹਰਦੀਪ ਤੇ ਰਾਜਵਿੰਦਰ ਦਾ ਸਾਂਝਾ ਏਸ ਇਹਨਾਂ ਦਾ ਇਕੱਠਾ ਹੀ ਏਸ ਇਹ ਦੋਨੋਂ ਯਾਰ ਦੋਸਤ ਨੇ ਆਪਸ ਦੇ ਵਿੱਚ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਸਰ ਜਿਹੜੇ ਬਾਕੀ ਦੋਸਤ ਨੇ ਜਿਵੇਂ ਮੈਂ ਦੱਸਿਆ ਅਜੇ ਤੇ ਆਕਾਸ਼ਦੀਪ ਜਿਹੜੇ ਹੈਗੇ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਲੜਾਈ ਝਗੜੇ ਦੇ ਤੇ ਆਮ ਜੱਟ ਦੇ ਬਾਕੀ ਇਹਨਾਂ ਤਿੰਨਾਂ ਦੇ ਕੋਈ ਪਹਿਲਾਂ ਪਰਚਾ ਦਰਜ ਹੈ ਨਹੀਂ ਪਹਿਲਾ ਕੰਮ ਕੀ ਕਰਦੇ ਨੇ ਚੱਟਨੀ ਬਾਕੀ ਚਾਰੋਂ ਤੋਂ ਲੇਬਰ ਵਗੈਰਾ ਦਾ ਕੰਮ ਕਰਦੇ ਆ ਤੇ ਆ ਪਹਿਲਾ ਇੱਕ ਕੰਪਨੀ ਚ ਹੀ ਲੱਗਿਆ ਹੋਇਆ ਸੀ ਐਸ ਡਿਲੀਵਰੀ ਬாய் ਹੁਣ ਕੋਈ ਜ਼ਿਆਦਾ ਕੰਮਕਾਜ ਕਰਦੇ ਨਹੀਂਗੇ ਹਰਦੀਪ ਸਿੰਘ ਨੂੰ ਕਿਉਂ ਕੰਪਨੀ ਤੋਂ ਹਟਾਇਆ ਗਿਆ ਜੀ ਕੀ ਰੀਜ਼ਨ ਕੀ ਸੀ ਉਹ ਉਹਨਾਂ ਦਾ ਇੰਟਰਨਲ ਮੈਟਰ ਸੀ ਕੋਈ ਸ਼ਿਕਾਇਤ ਹੋਈ ਸੀ ਕੋਈ ਡਿਊਟੀ ਦੇ ਵਿੱਚ ਉਹਨੇ ਲਾਪਰਵਾਹੀ ਵਰਤੀ ਸੀ ਉਹਦੇ ਕਰਕੇ ਉਹਨੂੰ ਹਟਾਇਆ ਗਿਆ ਸੀ ਸਰ ਜਿਹੜਾ ਤੁਹਾਡਾ ਏਸ ਦੇ ਵਿੱਚ ਸਮਾਨ ਲੈ ਕੇ ਗਿਆ ਉਹ ਕੀ ਦੱਸੋਗੇ ਸਾਂਝਾ ਸੀ ਸਾਂਝਾ ਸੀ ਨਾ ਸਰ ਹਰਦੀਪ ਤੇ ਰਾਜਵਿੰਦਰ ਦਾ ਸਾਂਝਾ ਸੀ ਸਾਂਝਾ ਸੀ ਸਾਰਾ ਸਮਾਨ ਇਹ ਰਿਕਵਰੀ ਬਾਕਾਸਾ ਤੋਂ ਕੀਤੀ ਇੱਕ ਦਾ ਮਿੰਟ ਰਿਕਵਰੀ ਟਾਟਾ ਇਸ ਜਿਹੜੀ ਹੈਗੀ ਉਹਦੇ ਵਿੱਚੋਂ ਹੀ ਰਾਜਵਿੰਦਰ ਤੇ ਆਕਾਸ਼ਦੀਪ ਤੋਂ ਹੋਈ ਹੈ ਇਹਨਾਂ ਨੇ ਕਿਸੇ ਅਣਪਛਾਤੀ ਥਾਂ ਤੇ ਇਹਨਾਂ ਨੂੰ ਖੜਾਇਆ ਹੋਇਆ ਸੀ ਤੇ ਸੀਲ ਸਾਰੀ ਇਹਨਾਂ ਨੇ ਤੋੜਤੀ ਸੀ ਸੀਲਾਂ ਸਾਰੀਆਂ ਸਾੜਤੀ ਸੀ ਗਿਆ ਤੇ ਸਮਾਨ ਸਾਰਾ ਜਿਹੜਾ ਹੈ ਉਹ ਰਿਕਵਰ ਹੋ ਗਿਆ